ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ anmolvlogsnz ਦੇ ਵਿੱਚ। ਤੇ ਅੱਜ ਹਾਫ ਡੇ ਹੋ ਗਿਆ ਸੀਗਾ ਜੀ ਤੇ ਘਰ ਆ ਗਿਆ ਸੀ ਮੈਂ ਟਾਈਮ ਨਾਲ, ਤੇ ਮੌਸਮ ਅੱਜ ਬੜਾ ਵਧੀਆ, ਬਾਹਰ ਧੁੱਪ ਨਿਕਲੀ ਹੋਈ ਆ, ਬੱਚਿਆਂ ਨੂੰ ਵੀ ਛੁੱਟੀ ਅੱਜ। ਤੇ ਹੁਣ ਅਸੀਂ ਜਾ ਰਹੇ ਸੀ ਮਾਰਕੀਟ, ਤੇ ਬੱਚੇ ਕਹਿ ਰਹੇ ਸੀਗੇ ਥੋੜ੍ਹਾ ਪਾਰਕ ਵਗੈਰਾ ਘੁੰਮਣ ਜਾਣਾ ਆ। ਫਿਰ ਉੱਥੇ ਘੁੰਮ ਫਿਰ ਕੇ ਆਉਂਦੇ ਹਾਂ ਜੀ, ਤੇ ਨਾਲੇ ਜਾਂਦੇ ਹਾਂ ਮਾਰਕੀਟ, ਮਾਰਕੀਟ ਤੋਂ ਸਮਾਨ ਲੈ ਕੇ ਫਿਰ ਵਾਪਸ ਆਉਂਦੇ ਹਾਂ ਘਰ ਨੂੰ। ਤੇ ਅੱਜ ਦਾ ਬਲੌਗ ਕਰਦੇ ਹਾਂ ਸ਼ੁਰੂ, ਤੇ ਬਾਕੀ ਅਨਮੋਲ ਦੀ ਸਲਾਹ ਆਪਾਂ ਲੈ ਲੈਂਦੇ ਕਿ ਕਿੱਧਰ ਜਾਣਾ ਜੀ। ਕਿੱਦਾਂ ਅਨਮੋਲ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਨਮੋਲ। ਅੱਜ ਆਪਾਂ ਜਾਣਾ ਪਾਰਕ ਤੇ ਉੱਥੇ ਚਲਾਉਣਾ ਥੋੜਾ ਸਕੂਟਰ ਤੇ ਫਿਰ ਜਾਣਾ ਆਪਾਂ ਮਾਰਕੀਟ।
ਅੱਛਾ ਠੀਕ ਆ।
ਹਾਂਜੀ।
ਕਿੱਦਾਂ ਨੂਰ, ਤੂੰ ਕਿੱਧਰ ਜਾਣਾ?
ਮੈਂ ਪੈਕਨ ਤੇ ਜਾਣਾ।
ਪੈਕਨ ਸੇਬ ਜਾਣਾ ਆ? ਪੈਕਨ ਸੇਬ ਤੋਂ ਕੀ ਲੈ ਕੇ ਆਉਣਾ ਤੂੰ?
ਇਹ ਥੋੜਾ ਬਹੁਤਾ ਸਮਾਨ ਲੈ ਕੇ ਹੀ ਆਉਣਾ।
ਅੱਛਾ ਅੱਛਾ ਅੱਛਾ। ਹੋਰ ਵੀ ਫਿਰ ਸਟੰਟ ਮਾਰੂਗਾ ਫਿਰ ਪੂਰੇ ਸਕੂਟਰ 'ਤੇ?
ਹਾਂਜੀ, ਫੁੱਲ ਸਟਾਰ।
ਹਾਂ ਹਾਂ। ਸਕੂਟਰ ਕਿੱਥੇ ਆ ਤੇਰਾ?
ਸਕੂਟਰ ਮੇਰਾ ਗੱਡੀ 'ਚ ਪਿਆ।
ਅੱਛਾ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ 'ਚ ਰੱਖ ਲਿਆ ਹੈ ਨਾ, ਪੂਰੀ ਤਿਆਰੀ 'ਚ ਆ ਮਤਲਬ।
ਹਾਂਜੀ ਹਾਂਜੀ।
ਵਾਹ ਜੀ ਵਾਹ। ਅੱਛਾ ਹਾਂਜੀ, ਤੁਸੀਂ ਕੀ ਕਰ ਰਹੇ ਆ ਜੀ? ਤੁਸੀਂ ਕੀ ਬਣਾ ਕੇ ਦੇ ਰਹੇ ਆ ਖਾਣ ਨੂੰ ਫਿਰ ਅੱਜ?
ਤੁਹਾਨੂੰ ਅੱਜ ਦੇਵਾਂਗੇ ਪੀਜ਼ਾ ਬਣਾ ਕੇ ਖਾਣ ਨੂੰ।
ਅੱਛਾ, Home made piza. ਅੱਛਾ, ਅੱਜ ਬਾਹਰੋਂ ਨਹੀਂ ਮੰਗਵਾਉਣਾ, ਅੱਜ ਘਰੇ ਬਣਾਉਣਾ।
ਤੇ ਘਰੇ ਹੀ ਬਣਾ ਘਰੇ ਹੀ ਬਣਾਵਾਂਗੇ।
ਅੱਛਾ, ਅੱਜ ਘਰੇ ਬਣਾਵਾਂਗੇ, ਠੀਕ ਆ ਜੀ। ਸੋ ਅੱਜ ਅਸੀਂ ਬਾਹਰੋਂ ਪੀਜ਼ਾ ਨਹੀਂ ਖਾ ਰਹੇ, ਅੱਜ ਆਪਾਂ ਘਰੇ ਹੀ ਬਣਾ ਕੇ ਪੀਜ਼ਾ ਖਾਵਾਂਗੇ, ਕਿਉਂਕਿ ਆਪਾਂ ਆਪਣੀ ਮਰਜ਼ੀ ਦੀਆਂ ਟੋਪਿੰਗਸ ਵਗੈਰਾ ਪਾ ਕੇ ਵਧੀਆ ਜਿਹਾ ਪੀਜ਼ਾ ਬਣਾਉਣਾ ਆਪਣੇ ਮਨਪਸੰਦ ਦਾ। ਸੋ ਬਣੇ ਰਹੋ ਜੀ, ਆਣ ਕੇ ਫਿਰ ਸਮਾਨ ਲੈ ਕੇ ਆਉਂਦੇ ਹਾਂ ਜੀ ਥੋੜ੍ਹਾ ਜਿਹਾ, ਅਤੇ ਫਿਰ ਉਸ ਤੋਂ ਬਾਅਦ ਬਣਾਉਂਦੇ ਹਾਂ ਜੀ ਪੀਜ਼ਾ। ਅਤੇ ਬਣੇ ਰਹੋ ਜੀ ਬਲੌਗ ਦੇ ਵਿੱਚ, ਧੰਨਵਾਦ ਜੀ। ਪਹੁੰਚ ਗਏ ਹਾਂ ਜੀ ਅਸੀਂ ਪਾਰਕ, ਬੜੀ ਸੋਹਣੀ ਪਾਰਕ ਬਣਾਈ ਹੋਈ ਆ ਇਹ, ਦੇਖੋ। ਬਾਕੀ ਅਨਮੋਲ ਹੁਣ ਇੰਜੋਏ ਕਰਨ ਜਾ ਰਿਹਾ ਆਪਣਾ। ਚੱਲ ਆ ਜਾ।
ਤੇ ਦੋ ਚਲੋ ਨਹੀਂ ਚਲਾਉਣੀ ਫਾਸਟ ਨਹੀਂ ਫਾਸਟ ਫਾਸਟ
ਬਸ। How are you?
Fast, ਪੂਰੀ ਫਾਸਟ ਕਰੋ, ਪੂਰੀ ਫਾਸਟ ਕਰੋ, ਪੂਰੀ ਫਾਸਟ ਕਰੋ, ਪੂਰੀ ਫਾਸਟ ਕਰੋ ਯਾਰ। ਮੰਮਾ ਨਹੀਂ ਹੋ ਮੈਂ ਮੈਂ ਆ ਨਹੀਂ ਕਰਨਾ। ਹਾਂ, ਆਈ
ਮਾਮੀ ਮਾਮੀ
ਬਸ ਮੰਮੀ ਸਾਰੇ
ਮਾਮੀ
ਪਾਪਾ ਜੀ ਵਧੀਆ ਝੂਲੇ ਆ।
ਬੇਬੀ।
ਆ ਪਾਪਾ ਜੀ ਆਪ ਨਾ ਵਧੀਆ ਝੂਲਾ ਆ, ਵਧੀਆ।
ਵਧੀਆ ਆ।
ਲੋ ਜੀ, ਮਾਰਕੀਟ ਹੋ ਕੇ ਆ ਗਏ ਆ ਜੀ ਤੇ ਹੁਣ ਕਰਦੇ ਆ ਜੀ ਸ਼ੁਰੂ ਪੀਜ਼ਾ ਬਣਾਉਣਾ, ਹੋਮਮੇਡ ਪੀਜ਼ਾ। ਤੇ ਚਲੀਏ ਜੀ ਫਿਰ, ਚਲੋ ਆ ਜਾਓ ਫਿਰ।
ਹਾਂਜੀ, ਕਰੋ ਸਟਾਰਟ ਪੀਜ਼ਾ।
ਤੇ ਪੀਜ਼ਾ ਬਣਾਉਣ ਲਈ ਜੀ ਅਸੀਂ ਸਭ ਤੋਂ ਪਹਿਲਾਂ ਤਾਂ ਕੁਝ ਸਬਜ਼ੀਆਂ ਕੱਟ ਲਈਆਂ। ਅਸੀਂ ਥੋੜ੍ਹਾ ਹੁਣੀ ਆਏ ਸੀਗੇ ਤੇ ਕੱਟ ਕੇ ਸਬਜ਼ੀਆਂ ਰੱਖ ਲਈਆਂ ਤਾਂ ਜੋ ਥੋੜ੍ਹਾ ਛੇਤੀ ਹੋ ਜਾਏ। ਸੋ ਆਪਾਂ ਸ਼ਿਮਲਾ ਮਿਰਚਾਂ ਲਈਆਂ ਆ, ਥੋੜ੍ਹੀ ਜਿਹੀ ਮਿਕਸ ਵੈਜ ਲਈ ਆ, ਟਮਾਟਰ ਲਏ ਆ ਜੀ, ਅਤੇ ਪਾਈਨਐਪਲ ਆ, ਅਤੇ ਅਨੀਅਨ ਆ, ਅਤੇ ਮਸ਼ਰੂਮ ਆ। ਅਤੇ ਸਭ ਤੋਂ ਪਹਿਲਾਂ ਅਸੀਂ ਪੀਜ਼ੇ ਦਾ ਬੇਸ, ਕਿਉਂਕਿ ਅਸੀਂ ਪੀਜ਼ੇ ਦਾ ਬੇਸ ਵੀ ਘਰੇ ਤਿਆਰ ਕਰਦੇ ਹਾਂ, ਸੋ ਸਭ ਤੋਂ ਪਹਿਲਾਂ ਅਸੀਂ ਪੀਜ਼ੇ ਦਾ ਬੇਸ ਬਣਾਉਣ ਲਈ ਮੈਦਾ ਲਵਾਂਗੇ ਅਤੇ ਮੈਦੇ ਦੇ ਨਾਲ ਅਸੀਂ ਪਹਿਲਾਂ ਬੇਸ ਬਣਾਉਂਦੇ ਹਾਂ ਜੀ। ਇਹਦਾ ਪਹਿਲਾਂ ਡੋਅ ਤਿਆਰ ਕਰਦੇ ਹਾਂ ਅਤੇ ਬਣੇ ਰਹੋ ਜੀ। ਅਤੇ ਆ ਜਾਓ ਜੀ ਫਿਰ ਕਰੀਏ ਸ਼ੁਰੂ। ਸੋ ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਮੈਦੇ ਦੀ ਲਈ ਆ ਅਤੇ ਸਭ ਤੋਂ ਪਹਿਲਾਂ ਇਹਦਾ ਆਪਾਂ ਡੋਅ ਤਿਆਰ ਕਰਦੇ ਹਾਂ ਜੀ। ਇੱਕ ਕੌਲੀ ਮੈਦੇ ਦੀ ਲੈ ਕੇ ਜੀ ਵਿੱਚ ਆਪਾਂ ਇੱਕ ਚਮਚ ਇਹਦੇ ਵਿੱਚ ਦਹੀਂ ਦਾ ਪਾ ਦੇਣਾ ਫੁੱਲ ਭਰ ਕੇ, ਤੇ ਇੱਕ ਚਮਚ ਪੂਰਾ ਫੁੱਲ ਜੀ ਦਹੀਂ ਦਾ ਪਾ ਦੇਣਾ ਵਿੱਚ ਆਪਾਂ। ਫਿਰ ਇਹਦੇ ਪਾਵਾਂਗੇ ਜੀ ਬੇਕਿੰਗ ਸੋਡਾ। ਬੇਕਿੰਗ ਸੋਡਾ ਆਪਾਂ ਇੰਨਾ ਕੁ ਪਾਵਾਂਗੇ ਜੀ, ਜ਼ਿਆਦਾ ਨਹੀਂ ਪਾਉਣ ਦੀ ਲੋੜ। ਇਸੇ ਤਰ੍ਹਾਂ ਥੋੜ੍ਹਾ ਜਿਹਾ ਪਾਵਾਂਗੇ ਮਿੱਠਾ ਸੋਡਾ। ਮਿੱਠਾ ਸੋਡਾ ਵੀ ਬਿਲਕੁਲ ਥੋੜ੍ਹਾ ਜਿਹਾ ਹੀ ਪਾਉਣਾ, ਜ਼ਿਆਦਾ ਨਹੀਂ। ਸੋ ਇਹ ਚੀਜ਼ਾਂ ਪਾ ਕੇ ਅਤੇ ਅਸੀਂ ਥੋੜ੍ਹਾ ਜਿਹਾ ਵਿੱਚ ਨਮਕ ਪਾ ਲੈਂਦੇ ਹਾਂ ਜੀ। ਥੋੜ੍ਹਾ ਦੇ ਵਿੱਚ ਡੋਅ ਦੇ ਵਿੱਚ ਨਮਕ ਪਾ ਲੈਂਦੇ ਹਾਂ ਤਾਂ ਜੋ ਜਿਹੜਾ ਬੇਸ ਆ ਉਹ ਬਿਲਕੁਲ ਫਿੱਕਾ ਫਿੱਕਾ ਨਾ ਲੱਗੇ। ਸੋ ਇਹ ਸਾਰਾ ਕੁਝ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਜੀ ਆਪਾਂ ਇਹਦੇ ਆਇਲ। ਸੋ ਚਾਰ ਚਮਚ ਇਹਦੇ ਵਿੱਚ ਆਇਲ ਦੇ ਪਾ ਲਾਂਗੇ ਜੀ ਆਪਾਂ। ਇਸ ਤੋਂ ਬਾਅਦ ਆਪਾਂ ਹੁਣ ਇਹਨੂੰ ਆਟੇ ਵਾਂਗੂ ਗੁੰਨ ਲੈਂਦੇ ਹਾਂ ਜੀ ਚੰਗੀ ਤਰ੍ਹਾਂ। ਪੀਜ਼ਾ ਬਣਾਉਣਾ ਵੈਸੇ ਤਾਂ ਬਾਹਰੋਂ ਸਸਤਾ ਪੈਂਦਾ ਆ ਪੀਜ਼ਾ ਲੈਣਾ, ਪਰ ਘਰੇ ਦਾ ਜਿਹੜਾ ਪੀਜ਼ਾ ਹੁੰਦਾ ਇਹਦਾ ਆਪਣਾ ਹੀ ਸਵਾਦ ਹੁੰਦਾ। ਸੋ ਇਸ ਕਰਕੇ ਅਸੀਂ ਸ਼ੌਂਕ ਨਾਲ ਬਣਾਉਂਦੇ ਹਾਂ। ਬਾਕੀ ਪੀਜ਼ੇ ਇਹਨਾਂ ਕੰਟਰੀਆਂ 'ਚ ਬਹੁਤ ਸਸਤੇ ਆ ਬਾਹਰੋਂ ਲੈਣੇ, ਪਰ ਜੋ ਆਪਣੀ ਮਰਜ਼ੀ ਨਾਲ ਤੁਸੀਂ ਵਿੱਚ ਇਹਦੇ ਵਿੱਚ ਪਾਉਣਾ ਆ, ਟੋਪਿੰਗ ਕਰਨੀ ਆ ਜਾਂ ਕੁਛ ਆ, ਉਹ ਫਿਰ ਇੱਕ ਵੱਖਰਾ ਹੀ ਸਵਾਦ ਹੁੰਦਾ ਉਸ ਚੀਜ਼ ਦਾ। ਸੋ ਇਸ ਕਰਕੇ ਅਸੀਂ ਜ਼ਿਆਦਾਤਰ ਪ੍ਰੈਫਰ ਕਰੀਦਾ ਕਿ ਪੀਜ਼ਾ ਘਰੇ ਬਣਾਈਏ, ਕਿਉਂਕਿ ਓਵਨ ਵਗੈਰਾ ਹੈਗੇ ਇੱਥੇ ਸਾਰਾ ਕੁਛ ਤੇ ਈਜ਼ੀ ਆ ਬਣਾਉਣਾ, ਕੋਈ ਏਡਾ ਜ਼ਿਆਦਾ ਔਖਾ ਕੰਮ ਨਹੀਂ ਹੈਗਾ।
ਤੇ ਲਓ ਜੀ, ਸਾਡਾ ਡੋ ਰੈਡੀ ਆ ਬਣ ਕੇ, ਤੇ ਥੋੜੀ ਦੇਰ ਆਪਾਂ ਇਹਨੂੰ ਰੈਸਟ ਤੇ ਛੱਡ ਦਿੰਨੇ ਆ ਤਾਂ ਜੋ ਇਹ ਵਧੀਆ ਤਰੀਕੇ ਨਾਲ ਸੈੱਟ ਹੋ ਜਾਵੇ। ਤੇ ਉਨੀ ਦੇਰ ਆਪਾਂ ਕੀ ਕਰਦੇ ਆ ਜੀ, ਅਸੀਂ ਆਹ ਸਾਰੀਆਂ ਸਬਜ਼ੀਆਂ ਪਾਉਣੀਆਂ ਜੀ ਪੀਜ਼ੇ ਦੇ ਉੱਪਰ। ਪਰ ਜੇ ਆਪਾਂ ਇਹਨਾਂ ਨੂੰ ਇੱਦਾਂ ਡਾਇਰੈਕਟ ਪਾ ਦਿੰਨੇ ਆ ਨਾ, ਤਾਂ ਥੋੜਾ ਜਿਹਾ ਫਿੱਕਾ ਫਿੱਕਾ ਸਵਾਦ ਦਿੰਦੀਆਂ ਆ। ਸੋ ਇਸ ਕਰਕੇ ਆਪਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਦੀ ਪ੍ਰੀਪਰੇਸ਼ਨ ਕਰਾਂਗੇ। ਆਪਾਂ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਇਕੱਠਾ ਕਰ ਲਵਾਂਗੇ ਇੱਕ ਬਾਉਲ 'ਚ ਪਾ ਕੇ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜੀ ਜਿਹੀ ਪੇਰੀ ਪੇਰੀ ਸੌਸ, ਜਿਹੜਾ ਕਿ ਬਹੁਤ ਵਧੀਆ ਟੇਸਟ ਦਿੰਦੀ ਆ। ਜਿਹੜਾ ਇਹਨਾਂ ਦਾ ਫਿੱਕਾ ਫਿੱਕਾ ਪਾਣਾ ਉਹ ਸਾਰਾ ਦੂਰ ਹੋ ਜਾਊਗਾ। ਤੇ ਥੋੜੀ ਪਾਵਾਂਗੇ ਆਪਾਂ ਇਹਦੇ ਵਿੱਚ ਟੋਮੈਟੋ ਸੌਸ, ਥੋੜੀ ਜਿਹੀ ਟੋਮੈਟੋ ਸੌਸ ਪਾਵਾਂਗੇ, ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ, ਤਾਂ ਜੋ ਜਿਹੜਾ ਸਬਜ਼ੀਆਂ ਆ ਇਹ ਫਿੱਕੀਆਂ ਫਿੱਕੀਆਂ ਨਾ ਲੱਗਣ ਸਾਨੂੰ ਵਿੱਚ ਬਾਅਦ ਵਿੱਚ। ਥੋੜਾ ਜਿਹਾ ਨਮਕ ਪਾ ਕੇ ਫਿਰ ਆਪਾਂ ਇਹਨੂੰ ਕਰ ਲਾਂਗੇ ਜੀ ਮਿਕਸ ਚੰਗੀ ਤਰ੍ਹਾਂ। ਹੋਰ ਇਹ 'ਚ ਕੁਛ ਨਹੀਂ ਪਾਉਣ ਦੀ ਲੋੜ ਜੀ, ਬਸ ਕਿਉਂਕਿ ਜਿਹੜੀ ਆਪਾਂ ਪੇਰੀ ਪੇਰੀ ਸੌਸ ਪਾਈ ਆ ਉਹਦੇ ਵਿੱਚ ਕਾਫੀ ਮਸਾਲੇ ਵਗੈਰਾ ਹੁੰਦੇ ਆ ਤੇ ਵਧੀਆ ਟੇਸਟ ਆ ਜਾਣਾ ਉਹਦੇ ਨਾਲ। ਸੋ ਇਸ ਤਰ੍ਹਾਂ ਆਪਾਂ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਥੋੜਾ ਜਿਹਾ ਕੋਟਡ ਕਰ ਲਵਾਂਗੇ ਇਹਦੇ ਨਾਲ, ਸੌਸ ਦੇ ਨਾਲ, ਤਾਂ ਜੋ ਇਹ ਫਿੱਕੀਆਂ ਫਿੱਕੀਆਂ ਨਾ ਲੱਗਣ ਬਾਅਦ ਵਿੱਚ ਖਾਣ ਵੇਲੇ। ਇਹਦੇ ਨਾਲ ਥੋੜਾ ਐਕਸਟਰਾ ਫਲੇਵਰ ਆ ਜਾਂਦਾ ਜੀ ਵਿੱਚ। ਵੈਸੇ ਜੇ ਤੁਸੀਂ ਨਹੀਂ ਕਰਨਾ ਚਾਹੁੰਦੇ ਆ ਸਟੈਪ ਤੁਸੀਂ ਸਕਿਪ ਵੀ ਕਰ ਸਕਦੇ ਆ, ਪਰ ਆਪਾਂ ਕਰਦੇ ਆ ਕਿਉਂਕਿ ਇਹਦੇ ਨਾਲ ਫਿਰ ਥੋੜਾ ਵਧੀਆ ਟੇਸਟ ਆਉਂਦਾ ਹੈ। ਤੇ ਲਓ ਜੀ, ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਡੋ ਤਿਆਰ, ਆਪਣਾ ਬੇਸ ਤਿਆਰ। ਤੇ ਲਓ ਜੀ, ਹੁਣ ਅਸੀਂ ਬਣਾਉਂਦੇ ਹਾਂ ਜੀ ਪੀਜ਼ਾ ਦਾ ਬੇਸ। ਅਸੀਂ ਪੀਜ਼ਾ ਦਾ ਬੇਸ ਤਿਆਰ ਕਰਦੇ ਹਾਂ ਤੇ ਉਹਦੇ ਵਾਸਤੇ ਆਪਾਂ ਪੀਜ਼ਾ ਬੇਸ ਟਰੇ ਲੈ ਲਈ ਹੈ ਜੀ, ਜਿਹਦੇ ਉੱਤੇ ਆਪਾਂ ਪੀਜ਼ਾ ਬਣਾਉਣਾ ਹੈ। ਇਹਦੇ ਤੇ ਆਪਾਂ ਥੋੜਾ ਲਗਾਵਾਂਗੇ ਜੀ ਓਇਲ, ਤਾਂ ਜੋ ਸਾਡਾ ਪੀਜ਼ਾ ਜਿਹੜਾ ਹੈ ਉਹ ਟਰੇ ਦੇ ਨਾਲ ਨਾ ਚਿਪਕੇ। ਤੇ ਉਹਨੂੰ ਓਇਲ ਨੂੰ ਚੰਗੀ ਤਰ੍ਹਾਂ ਫੈਲਾ ਦੇਵਾਂਗੇ ਜੀ ਆਪਾਂ ਟਰੇ ਤੇ। ਤੇ ਉਸ ਤੋਂ ਬਾਅਦ ਡਾਇਰੈਕਟ ਹੀ ਜਿਹੜਾ ਆਪਾਂ ਡੋ ਤਿਆਰ ਕੀਤਾ ਸੀਗਾ ਨਾ, ਉਹਨੂੰ ਆਪਾਂ ਡਾਇਰੈਕਟ ਹੀ ਇਹਦੇ ਉੱਤੇ ਰੱਖ ਦੇਣਾ ਹੈ। ਇਹਨੂੰ ਆਪਾਂ ਨੂੰ ਜਿੱਦਾਂ ਬੇਲਣ ਵਾਂਗੂ ਕੋਈ ਬੇਲਣ ਦੀ ਲੋੜ ਨਹੀਂ ਹੈਗੀ, ਜਿਸ ਤਰ੍ਹਾਂ ਭਟੂਰੇ ਬਣਾਉਂਦੇ ਆ ਬਸ ਉਸੇ ਤਰ੍ਹਾਂ ਹੀ ਇਹਨੂੰ ਰੱਖ ਕੇ ਉਹਦਾ ਇਸ ਤਰ੍ਹਾਂ ਫੈਲਾ ਦੇਣਾ ਆ, ਕਿਉਂਕਿ ਥੱਲੇ ਓਇਲ ਲੱਗਾ ਹੋਇਆ ਆ ਤੇ ਇਹਨੇ ਚਿਪਕਣਾ ਹੈ ਨੀਗਾ ਨਾਲ। ਬਸ ਇਹਨੂੰ ਇਸ ਤਰ੍ਹਾਂ ਕਰ ਕਰਕੇ ਫੈਲਾ ਦੇਣਾ ਹੈ, ਕਿਉਂਕਿ ਜੇ ਆਪਾਂ ਇਹਨੂੰ ਬੇਲਣੇ ਨਾਲ ਕਰਾਂਗੇ ਤਾਂ ਇਹ ਪ੍ਰੋਪਰ ਹੋਣਾ ਨਹੀਂਗਾ, ਕਿਉਂਕਿ ਮੈਦਾ ਆ ਤੇ ਇਹਨੇ ਹੋਣਾ ਨਹੀਂ ਹੈਗਾ। ਉਹਦੇ ਨਾਲੋਂ ਚੰਗਾ ਕਿ ਆਪਾਂ ਇਹਨੂੰ ਇਸੇ ਤਰ੍ਹਾਂ ਹੱਥ ਨਾਲ ਹੀ ਪੂਰਾ ਫੈਲਾ ਦੇਵਾਂਗੇ।
ਸਾਰੇ ਪਾਸੇ ਨੂੰ ਬਰਾਬਰ ਤੁਸੀਂ ਪ੍ਰੈਸ ਕਰ ਦੇਣਾ, ਕਿਤੋਂ ਵੀ ਮੋਟਾ ਪਤਲਾ ਨਾ ਰਵੇ ਇਹ। ਤੇ ਲੋ ਜੀ, ਡੋ ਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਲਿਆ ਜੀ ਉੱਪਰ ਟਰੇ ਦੇ ਤੇ ਪੀਜ਼ਾ ਟਰੇ ਦੇ ਉੱਤੇ। ਹੁਣ ਇਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਇਹਦੇ ਉੱਤੇ ਸਭ ਤੋਂ ਪਹਿਲੀ ਟੋਪਿੰਗ ਪੀਜ਼ਾ ਪਾਸਤਾ ਸੌਸ, ਤੇ ਸਭ ਤੋਂ ਪਹਿਲੀ ਲੇਅਰ ਆਪਾਂ ਇਹਦੀ ਲਗਾਵਾਂਗੇ ਜੀ। ਚੰਗੀ ਤਰ੍ਹਾਂ ਤੁਸੀਂ ਪੀਜ਼ਾ ਪਾਸਤਾ ਸੌਸ ਜਿਹੜੀ ਇਹਦੇ ਤੇ ਫੈਲਾ ਦੇਣੀ ਆ। ਇਸ ਤਰ੍ਹਾਂ ਚੰਗੀ ਤਰ੍ਹਾਂ ਪੀਜ਼ਾ ਪਾਸਤਾ ਸੌਸ ਉੱਪਰ ਲਗਾਉਣ ਤੋਂ ਬਾਅਦ ਹੁਣ ਅਸੀਂ ਇਹਦੇ ਉੱਤੇ ਲਗਾਵਾਂਗੇ ਜੀ, ਪਾਵਾਂਗੇ ਜੀ ਸਬਜ਼ੀਆਂ, ਜਿਹੜੀਆਂ ਸਬਜ਼ੀਆਂ ਆਪਾਂ ਕੱਟੀਆਂ ਹੋਈਆਂ ਪਹਿਲਾਂ। ਤੇ ਇਸ ਤਰ੍ਹਾਂ ਜੀ ਸਾਰੀਆਂ ਜਿੰਨੀਆਂ ਸਬਜ਼ੀਆਂ ਆਪਾਂ ਕੱਟੀਆਂ ਸੀ ਪਹਿਲਾਂ, ਇਹਨਾਂ ਨੂੰ ਇਹਦੇ ਉੱਤੇ ਫੈਲਾ ਦਾਂਗੇ ਚੰਗੀ ਤਰ੍ਹਾਂ। ਜਿੱਧਰ ਕਿਤੇ ਵੀ ਰਹਿੰਦਾ ਹੋਵੇ ਉੱਧਰਲੀ ਸਾਈਡ ਤੇ ਹੱਥ ਨਾਲ ਤੁਸੀਂ ਚੰਗੀ ਤਰ੍ਹਾਂ ਇਹਨੂੰ ਫੈਲਾ ਸਕਦੇ ਆ ਜੀ। ਸਾਰੇ ਪਾਸੇ ਸਬਜ਼ੀਆਂ ਫੈਲ ਜਾਣਗੀਆਂ ਤਾਂ ਉਹਦੇ ਨਾਲ ਟੇਸਟ ਵਧੀਆ ਹੋਊਗਾ। ਤੇ ਲਓ ਜੀ, ਇਸ ਤਰ੍ਹਾਂ ਸਾਰੇ ਪਾਸੇ ਸਬਜ਼ੀਆਂ ਫੈਲਾਉਣ ਤੋਂ ਬਾਅਦ ਹੁਣ ਉੱਤੇ ਆਪਾਂ ਇਹਦੇ ਚੀਜ਼ ਪਾਵਾਂਗੇ ਜੀ। ਚੀਜ਼ ਕੱਦੂਕਸ ਨਾ ਕਰਕੇ ਆਪਾਂ ਉੱਪਰ ਸਾਰੇ ਪਾਸੇ ਇਹਦੇ ਫੈਲਾ ਦਾਂਗੇ ਜੀ ਚੰਗੀ ਤਰ੍ਹਾਂ।
ਸੋ ਦੇਖ ਸਕਦੇ ਆ ਜੀ ਤੁਸੀਂ, ਅਸੀਂ ਸਾਰੇ ਪਾਸੇ ਇਹਦੇ ਚੀਜ਼ ਚੰਗੀ ਤਰ੍ਹਾਂ ਸਪਰੈਡ ਕਰ ਦਿੱਤਾ ਹੈ ਜੀ। ਅਸੀਂ ਸਾਰੇ ਪੀਜ਼ੇ ਦੇ ਉੱਤੇ ਹੁਣ ਅਸੀਂ ਚੰਗੀ ਤਰ੍ਹਾਂ ਨਾਲ ਚੀਜ਼ ਪਾਤਾ ਹੈ ਜੀ। ਤੇ ਇਸ ਤੋਂ ਬਾਅਦ ਹੁਣ ਅਸੀਂ ਪਾਵਾਂਗੇ ਜੀ ਇਹਦੇ ਉੱਤੇ ਔਰਗੈਨੋ ਲੀਵਸ। ਸਾਰੇ ਪਾਸੇ ਔਰਗੈਨੋ ਲੀਵਸ ਸਪਰੈਡ ਕਰਾਂਗੇ ਜੀ, ਕਿਉਂਕਿ ਔਰਗੈਨੋ ਲੀਵਸ ਦੇ ਨਾਲ ਜਿਹੜੀ ਪੀਜ਼ੇ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜੀ ਪਾਉਣਾ, ਇਹਦੇ ਤੋਂ ਬਿਨਾਂ ਟੇਸਟ ਨਹੀਂ ਆਉਂਦਾ ਪੀਜ਼ੇ ਦਾ ਵਧੀਆ। ਸੋ ਥੋੜ੍ਹਾ ਜਿਹਾ ਆਪਾਂ ਔਰਗੈਨੋ ਲੀਵਸ ਪਾਤੇ ਆ ਜੀ। ਇਸ ਤੋਂ ਪਾਵਾਂਗੇ ਆਪਾਂ ਜੀ ਕੈਜ਼ੂਨ, ਇਹ ਮੇਰੀ ਫੇਵਰੇਟ ਆ। ਸੋ ਥੋੜ੍ਹਾ ਜਿਹਾ ਆਪਾਂ ਕੈਜ਼ੂਨ ਪਾਵਾਂਗੇ ਇਹਦੇ ਵਿੱਚ। ਇਹਨਾਂ ਚੀਜ਼ਾਂ ਨੇ ਹੀ ਪੀਜ਼ੇ ਨੂੰ ਰੀਅਲ ਟੇਸਟ ਦੇਣਾ ਹੈ ਜੀ। ਜਿੱਥੇ ਕਿਤੇ ਤੁਹਾਨੂੰ ਚੀਜ਼ ਘੱਟ ਲੱਗਦੀ ਹੋਵੇ, ਤੁਸੀਂ ਇਹਨੂੰ ਸਪਰੈਡ ਕਰ ਸਕਦੇ ਹੋ ਚੰਗੀ ਤਰ੍ਹਾਂ। ਤੇ ਇਸ ਤਰ੍ਹਾਂ ਕਰਕੇ ਸਾਰੇ ਪੀਜ਼ੇ ਦੇ ਉੱਤੇ ਤੁਸੀਂ ਕੈਜ਼ੂਨ ਸਪਰੈਡ ਕਰ ਦੇਣੀ ਹੈ। ਤੇ ਲਓ ਜੀ, ਸਾਡਾ ਪੀਜ਼ਾ ਜਿਹੜਾ ਆ ਓਵਨ 'ਚ ਜਾਣ ਲਈ ਰੈਡੀ ਆ। ਤੇ ਹੁਣ ਅਸੀਂ ਇਹਨੂੰ ਓਵਨ 'ਚ ਰੱਖਾਂਗੇ ਪੰਦਰਾਂ ਮਿੰਟ ਲਈ, ਤੇ ਫਿਰ ਪੰਦਰਾਂ ਮਿੰਟ ਬਾਅਦ ਰਿਜ਼ਲਟ ਦੇਖਦੇ ਹਾਂ ਜੀ ਕੀ ਆਉਂਦਾ ਤੁਹਾਡੇ ਸਾਹਮਣੇ। ਸੋ ਓਵਨ ਅਸੀਂ ਡੇਢ ਸੌ ਡਿਗਰੀ ਦੇ ਉੱਤੇ ਪ੍ਰੀ ਹੀਟ ਕਰ ਲਿਆ ਆ, ਤੇ ਹੁਣ ਅਸੀਂ ਪੀਜ਼ਾ ਇਹਦੇ ਵਿੱਚ ਰੱਖਤਾ ਜੀ, ਤੇ ਪੰਦਰਾਂ ਮਿੰਟ ਆਪਾਂ ਵੇਟ ਕਰਾਂਗੇ ਜੀ, ਤੇ ਮਿਲਦੇ ਹਾਂ ਜੀ ਪੰਦਰਾਂ ਮਿੰਟਾਂ ਬਾਅਦ। ਤੇ ਲੋ ਜੀ, ਪੰਦਰਾਂ ਤੋਂ ਵੀਹ ਮਿੰਟ ਹੋ ਗਏ ਆ, ਤੇ ਜੀ ਹੁਣ ਆਪਾਂ ਆਪਣਾ ਪੀਜ਼ਾ ਕੱਢ ਕੇ ਦੇਖਦੇ ਹਾਂ ਜੀ। ਤੇ ਖੁਸ਼ਬੂ ਤਾਂ ਬੜੀ ਅੱਛੀ ਆ ਰਹੀ ਹੈ ਜੀ। ਤੇ ਲਓ ਜੀ, ਸਾਡਾ ਗਰਮਾ ਗਰਮ ਪੀਜ਼ਾ ਬਣ ਕੇ ਰੈਡੀ ਹੈ ਜੀ। ਤੇ ਬਹੁਤ ਵਧੀਆ ਪੀਜ਼ਾ ਬਣਿਆ ਆ, ਬਹੁਤ ਵਧੀਆ ਟੈਕਸਚਰ ਆਇਆ ਆ, ਇਹ ਤੁਸੀਂ ਦੇਖ ਸਕਦੇ ਆ ਜੀ। ਸੋ ਬਣਿਆ ਤਾਂ ਬਹੁਤ ਵਧੀਆ ਆ। ਬਾਕੀ ਅਨਮੋਲ ਨੂੰ ਪੁੱਛ ਲੈਂਦੇ ਆ। ਅਨਮੋਲ, ਕਿੱਦਾਂ ਲੱਗ ਰਿਹਾ?
ਖੁਸ਼ਬੂ ਬਹੁਤ ਮਸਤ ਆ ਰਹੀ ਹੈ।
ਬਾਕੀ ਖਾ ਕੇ ਦੇਖਦੇ ਆ ਜੀ ਹੁਣ ਕਿ ਕਿੱਦਾਂ ਦਾ ਬਣਿਆ ਆ। ਤੇ ਆਜੋ ਜੀ, ਫਿਰ ਪੀਜ਼ਾ ਗਰਮ ਗਰਮ ਖਾਣ ਦਾ ਹੀ ਮਜ਼ਾ ਆਉਂਦਾ। ਤੇ ਲਓ ਜੀ, ਪੀਜ਼ੇ ਦੇ ਸਲਾਈਸ ਕਰ ਲਏ ਆਪਾਂ, ਤੇ ਸਭ ਤੋਂ ਪਹਿਲਾਂ ਆਪਾਂ ਅਨਮੋਲ ਤੇ ਨੂਰ ਬੈਠੇ ਆ ਇੰਤਜ਼ਾਰ 'ਚ, ਤੇ ਇਹਨਾਂ ਤੋਂ ਟੇਸਟ ਕਰਾਉਂਦੇ ਆ ਤੇ ਪੁੱਛਦੇ ਆ ਕਿੱਦਾਂ ਦੇ ਬਣੇ ਆ। ਤੇ ਲਓ ਨੂਰ ਜੀ, ਤੁਸੀਂ ਦੱਸੋ ਟੇਸਟ ਕਰਕੇ, ਨੂਰ ਦੇ ਰਿਵਿਊ ਲਓ, ਕਿੱਦਾਂ ਕਹਿ ਰਹੀ ਹੈ।
ਹਾਂਜੀ, ਟੇਸਟ ਕਰਕੇ ਦੱਸੋ ਜੀ ਕਿੱਦਾਂ ਦਾ ਬਣਿਆ ਪੀਜ਼ਾ।
ਨਾਲੇ ਕਿੱਦਾਂ ਬਣਿਆ?
ਮੈਂ
ਅੱਛਾ, ਟੇਸਟ ਕਰਕੇ ਦੱਸੂਗੀ।
ਹਾਂਜੀ, ਕਿੱਦਾਂ ਦਾ ਲੱਗਾ ਪੀਜ਼ਾ ਤੁਹਾਨੂੰ?
ਇਹਨਾਂ ਤੇ ਕਿੱਦਾਂ ਦਾ ਲੱਗਾ ਪੀਜ਼ਾ?
ਬਹੁਤ ਯਮੀ।
ਬਹੁਤ ਯੰਮੀ ਬਣਿਆ।
ਯਮੀ ਯਮੀ।
ਲੋ ਅਨਮੋਲ ਜੀ, ਤੁਸੀਂ ਵੀ ਦੱਸੋ ਟੇਸਟ ਕਰਕੇ।
Thank you.
ਤੇ ਲਾਰਜ ਪੀਜ਼ਾ ਬਣਾਇਆ ਅਸੀਂ, ਛੋਟਾ ਨਹੀਂ ਬਣਾਇਆ।
ਬਹੁਤ ਯਮੀ ਆ ਜੀ, ਬਹੁਤ ਟੇਸਟੀ।
ਤੇ ਲੋ ਜੀ, ਆਪਾਂ ਵੀ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਜੀ ਪੀਜ਼ਾ ਕਿੱਦਾਂ ਦਾ ਬਣਿਆ।
ਹਮ ਯਮੀ।
ਵਾਕਿਆ ਜੀ ਪੀਜ਼ਾ ਬਹੁਤ ਵਧੀਆ ਬਣਿਆ, ਕਿਸੇ ਚੀਜ਼ ਦੀ ਕਮੀ ਨਹੀਂ, ਬਿਲਕੁਲ ਰੈਸਟੋਰੈਂਟ ਸਟਾਈਲ ਪੀਜ਼ਾ ਬਣਿਆ। ਉਸੇ ਤਰ੍ਹਾਂ ਦੀ ਵਧੀਆ ਖੁਸ਼ਬੂ ਆ ਰਹੀ ਆ ਤੇ ਬਿਲਕੁਲ ਚੀਜ਼ ਵਗੈਰਾ ਵੀ ਉਸੇ ਤਰ੍ਹਾਂ ਹੈ ਤੇ ਬਹੁਤ ਵਧੀਆ ਬਣਿਆ ਜੀ। ਬਾਕੀ ਇਸੇ ਤਰ੍ਹਾਂ ਤੁਸੀਂ ਵੀ ਆਪਣੇ ਘਰ 'ਚ ਹੀ ਪੀਜ਼ਾ ਬਣਾ ਸਕਦੇ ਆ। ਤੇ ਸਾਡੀ ਵੀਡੀਓ ਨੂੰ ਪਸੰਦ ਕੀਤਾ ਤੇ ਲਾਈਕ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।